ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬ ਦੇ ਨੌਜਵਾਨੋ ਮੇਰੀਆਂ ਮਾਮਾ ਭੈਣਾਂ ਬਜ਼ੁਰਗਾਂ ਬੱਚਿਆਂ ਨੂੰ ਸਾਰਿਆਂ ਨੂੰ ਬੜੀ ਬੇਸਬਰੀ ਨਾਲ ੜੀਕ ਸੀ ਇਸ ਗੱਲ ਦੀ ਕਿ ਭਾਨਾ ਸਿੰਘ ਸਿੱਧੂ ਅੱਜ 10 ਤਰੀਕ ਜਿਹੜੀ ਉਸ ਦਿਨ ਸਰਕਾਰ ਦੇ ਚਾਰ ਨਹੀਂ 8 ਵੱਡੇ ਅਧਿਕਾਰੀ ਜਿਨ੍ਹਾਂ ਚ ਜਿਹੜਾ ਸਪੈਸ਼ਲ ਡੀਜੀਪੀ ਹਰਪਤ ਸ਼ੁਕਲਾ ਏ ਡੀਜੀਪੀ ਜਸਕਰਨ ਸਿੰਘ ਏ ਡੀਜੀ ਗੁਰਿੰਦਰ ਸਿੰਘ ਢਿੱਲੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਐਸਐਸਪੀ ਬਰਨਾਲਾ ਐਸਐਸਪੀ ਸੰਗਰੂਰ ਡੀਸੀ ਸੰਗਰੂਰ 4 8 ਜਣੇ ਉਹ ਅਧਿਕਾਰੀ ਜਿਹਦੇ ਵਿੱਚ 7 ਆਈਪੀਐਸ ਤੇ ਇੱਕ ਆਈਐਸ ਉਹਦੇ ਲਿਖਤੀ ਵਾਦਾ ਕਰਕੇ ਗਏ ਆ ਜਵਾਨੀ ਬੋਲ ਕੇ ਗਿਆ ਵੱਡੀ ਗਿਣਤੀ ਜਿਹੜੀ ਸੰਗਤ ਦੀ ਸੀਗੀ ਨੌਜਵਾਨਾਂ ਦਾ ਭਾਰੀ ਘਟ ਸੀ ਉੱਥੇ ਉਹਨਾਂ ਨੇ ਜਿਹੜੀਆਂ ਗੱਲਾਂ ਬੋਲੀਆਂ ਉਹ ਤੁਸੀਂ ਸਾਰਿਆਂ ਨੇ ਸੁਣੀਆਂ ਨੇ ਤੇ ਆਪਣੇ ਕੋਲੋਂ 10 ਤਰੀਕ ਤੱਕ ਦਾ ਸਮਾਂ ਮੰਗਿਆ ਸੀ 10 ਤਰੀਕ ਤੱਕ ਅਸੀਂ ਭਾਨੇ ਨੂੰ ਬਿਨਾਂ ਸ਼ਰਤ ਰਿਹਾ ਕਰ ਦੇਵਾਂਗੇ ਸੋ ਅੱਜ 10 ਤਰੀਕ ਆ ਸਵੇਰੇ 2:3-3 ਘੰਟੇ ਦੇ ਕਰੀਬ ਜਿਹੜੀ ਐਸਐਸਪੀ ਬਰਿੰਡਾ ਦੇ ਨਾਲ ਗੱਲਬਾਤ ਹੋਈ ਸਵੇਰੇ ਵੀ ਇਹਨਾਂ ਨੇ ਇਹੀ ਕਿਹਾ ਕੀ ਅੱਜ 10 ਤਰੀਕ ਹੈ ਅਈ ਪੁੱਛਿਆ ਜਦੋਂ ਉਹਨੇ ਆਜੋ ਆਪਾਂ ਅਸੀਂ ਗੱਲਬਾਤ ਬੈਠ ਕੇ ਕਰ ਕਰਦੇ ਆ ਤੜਕੇ ਵੀ ਅੱਜ ਇਹੀ ਕਿਹਾ ਗਿਆ ਕਿ ਭਾਈ ਅਸੀਂ ਅੱਜ ਉਹਨੂੰ ਭਾਨੇ ਨੂੰ ਰਿਹਾਈ ਕਰਦੇ ਆਂ 10 ਵੱਜ ਚੁੱਕੇ ਆ 10 ਵੱਜ ਗਏ ਹਾਂਜੀ 10 ਵਜੇ ਹਾਂ 10 ਵੱਜ ਗਏ ਪਰ ਹਾਲੇ ਤੱਕ ਉਹ ਰਿਹਾਈ ਦੀ ਖਬਰ ਜਿਹੜੀ ਉਹ ਨਹੀਂ ਆਈ ਸੋ ਭਰਾਵੋ ਆਪਣਾ ਅੱਜ ਤੱਕ ਦਾ ਸਮਾਂ ਸੀਗਾ ਆਪਾਂ ਅੱਜ ਤੱਕ ਇਹਨਾਂ ਨੂੰ ਸਮਾਂ ਦਿੱਤਾ ਸੀ ਹੁਣ ਆਪਾਂ ਦੇਖਦੇ ਹਾਂ ਕਿ ਕੀ ਕਰਦੇ ਆ ਭਜਦੇ ਆ ਆਪਣੀ ਜ਼ੁਬਾਨ ਤੋਂ ਉਸ ਜ਼ੁਬਾਨ ਦੇ ਉੱਤੇ ਖਰੇ ਉਤਰਦੇ ਆ ਸੋ ਅਗਲਾ ਜਿਹੜਾ ਪ੍ਰੋਗਰਾਮ ਹੈ ਅੱਜ ਵੈਸੇ ਇਹਨਾਂ ਦਾ ਇਹ ਨਹੀਂ ਪਤਾ ਸੀ ਹੁਣ ਕਹਿ ਦਈਏ ਵੀ ਇਹ ਛੱਡਦੇ ਨਹੀਂ ਤਾਂ ਐ ਨਹੀਂ ਪਤਾ ਇਹ ਰਾਤ ਨੂੰ ਵੀ ਛੱਡ ਦਿੰਦੇ ਹੁੰਦੇ ਆ ਜੇ ਅਸੀਂ ਕਹਿ ਦਈਏ ਇਹ ਛੱਡ ਦੇਣਗੇ ਇਹ ਨਾ ਛੱਡਣਾ ਇਹ ਤੇ ਵੀ ਕੋਈ ਪ੍ਰੋਸਾਨ ਸੁਪਰ ਫਿਲਹਾਲ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਇੰਨੀ ਕਿ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦਾ ਵੀ ਜਿਹੜਾ ਵੀ ਪ੍ਰੋਗਰਾਮ ਦਿੱਤਾ ਇੱਕ ਅਦੇ ਦਿਨ ਚ ਦੇਵਾਂਗੇ ਕੱਲ ਨੂੰ ਹੀ ਦੇਵਾਂਗੇ ਸਾਰੀਆਂ ਜਥੇਬੰਦੀਆਂ ਨਾਲ ਸੰਪਰਕ ਕਰਕੇ ਸਾਰੇ ਜਿੰਨੀਆਂ ਧਿਰਾਂ ਖੜੀਆਂ ਨੇ ਆਪਣੇ ਨਾਲ ਆ ਕੇ ਜਿੰਨੇ ਵੀ ਨੌਜਵਾਨ ਖੜੇ ਨੇ ਸਾਰਿਆਂ ਨਾਲ ਇੱਕ ਵਿਚਾਰ ਵਟਾਂਦਰਾ ਕਰਕੇ ਕਿ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਤਿੱਖਾ ਦੇਣਾ ਤੇ ਇੱਕ ਅਦੇ ਦਿਨ ਚ ਹੀ ਦੇਣਾ ਉਹਦੇ ਬਾਰੇ ਤੁਹਾਨੂੰ ਅਗਲੀ ਜਿਹੜੀ ਜਾਣਕਾਰੀ ਆ ਜੇ ਤਾਂ ਆ ਜਾਂਦਾ ਛੱਡ ਦਿੰਦੇ ਆ ਤਾਂ ਬਹੁਤ ਵਧੀਆ ਗੱਲ ਆ ਫਿਰ ਤਾਂ ਠੀਕ ਆ ਫਿਰ ਤਾਂ ਸਾਾਨੂੰ ਪਤਾ ਹੀ ਲੱਗ ਜਾਣਾ ਜੇ ਰਾਤ ਨੂੰ ਵੀ ਛੱਡਤਾ ਮੰਨ ਲਓ ਤਾਂ ਵੀ ਕੁਝ ਨਿਸ਼ਾਨ ਲੱਗੂਗਾ ਤਾਂ ਵੀ ਤੁਹਾਨੂੰ ਨਾਲ ਦੀ ਨਾਲ ਕੋਈ ਜਾਣਕਾਰੀ ਅਸੀਂ ਤੁਹਾਡਾ ਨਾਲ ਸਾਂਝੀ ਕਰ ਦਿਆਂਗੇ ਪਰ ਜੇ ਨਹੀਂ ਵੀ ਛੱਡਦੇ ਫਿਰ ਜਿਹੜਾ ਵੀ ਪ੍ਰੋਬਲਿਕਣਾ ਹੋਇਆ ਇੱਕ ਦਿਨ ਦੇ ਵਿੱਚ ਉਹ ਤੁਹਾਨੂੰ ਕੱਲ ਨੂੰ ਅਸੀਂ ਸਾਰੀ ਜਾਣਕਾਰੀ ਸਾਰਿਆਂ ਬੰਦਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਕਿ ਅੱਗੇ ਆਪਾਂ ਕੀ ਕਰਨਾ ਹੈ ਕਿੱਧਰ ਨੂੰ ਨਿਕਲਣਾ ਕਿੱਧਰ ਨੂੰ ਆਉਣਾ ਜਾਂ ਕੀ ਕਰਨਾ ਪਰ ਲਾਵਾਂਗੇ ਭਾਨੇ ਨੂੰ ਸਾਹ ਉਦੋਂ ਹੀ ਰਹਾ ਕਰਾ ਕੇ ਤਕੜੇ ਰੋ ਮੇਰਾ ਵੀ ਡਟੇ ਰਹੋ ਤੁਸੀਂ 29 ਨੂੰ ਵੱਡਾ ਕੱਟ ਕੀਤਾ ਉਦੋਂ ਬਾਅਦ ਹੀ ਸਰਕਾਰ ਜਰਕੀ ਐ ਤੁਸੀਂ ਤੈਨੂੰ ਵੀ ਦਿਖਾਤਾ ਸੀਗਾ ਕਿ ਰੋਕਾਂ ਟੋਕਾਂ ਬਥੇਰੀਆਂ ਲਾਈਆਂ ਬਥੇਰਾ ਕੋਸ਼ਿਸ਼ਾਂ ਕੀਤੀਆਂ ਬੰਦੇ ਵੀ ਫੜਲੇ ਡਾਂਗਾਂ ਵੀ ਮਾਰੀਆਂ ਪਰ ਤੇ ਬੈਰੀਕੇਡ ਭੰਨ ਕੇ ਤੁਸੀਂ ਪਹੁੰਚੇ ਸੋ ਮੈਨੂੰ ਹੁਣ ਵੀ ਪੂਰਨ ਉਮੀਦ ਆ ਜਦੋਂ ਪਰ ਇਹਨਾਂ ਨੇ ਗਾਂ ਦੀ ਗਾਂ ਤਵਾਰੇ ਤੁਹਾਨੂੰ ਪਤਾ ਹੀ ਆ ਪਰ ਚਾ ਇੱਕ ਹੋਰ ਮੇਰੇ ਤੇ ਵੀ ਅਮਨੇ ਤੇ ਵੀ ਆਪਣੇ ਦੀਆਂ ਭੈਣਾਂ ਤੇ ਵੀ ਪਰਿਵਾਰ ਤੇ ਪਰਚਾ ਦਿੱਤਾ ਸੀਗਾ ਤਰਫ ਸੱਤ ਕੋਈ ਗੱਲ ਨਹੀਂ ਪਰਚੇ ਐ ਨਹੀਂ ਪਤਾ ਹੋਰ ਵੀ ਦੇਣ ਮੇਰਾ ਵੀ ਡਟੇ ਰਹੋ ਆਉਣ ਵਾਲਾ ਸਨੇਹਾ ਤੁਹਾਨੂੰ ਕੱਲ ਨੂੰ ਅਸੀਂ ਸਾਰੇ ਧਰਾਂ ਨਾਲ ਇੱਕ ਰੈ ਕਰਕੇ مشਵਰਾ ਕਰਕੇ ਕਿ ਅਗਲਾ ਪ੍ਰੋਗਰਾਮ ਕੀ ਦੇਣਾ ਉਹ ਤੁਹਾਨੂੰ ਅਸੀਂ ਕੱਲ ਨੂੰ ਦੱਸ ਦੇਾਂਗੇ ਪਰ ਬਹੁਤ ਛੇਦੀ ਦੇਵਾਂਗੇ ਤਿੱਖਾ ਦੇਵਾਂਗੇ ਘਰੇ ਨਹੀਂ ਬੈਠਣ ਵਾਲੇ ਹੈਗੇ ਚੁੱਪ ਕਰਕੇ ਘਰੇ ਵਹਿ ਜਾਗੇ ਇਹ ਸਰਕਾਰ ਨੂੰ ਸੁਣਨਾ ਚਾਹੀਦਾ ਅਗਲੀ ਗੱਲ ਮੈਂ ਹੋਰ ਅਪੀਲ ਕਰਦਾ ਕਿ ਜਿਹੜੀ ਗੱਲ ਮੇਰੇ ਕੋਲ ਬਾਰ-ਬਾਰ ਆ ਰਹੀ ਹੈ ਬਹੁਤ ਨੌਜਵਾਨ ਮੁੰਡੇ ਮੈਨੂੰ ਫੋਨ ਕਰਦੇ ਆ ਕਿ ਭਾਈ ਸਾਨੂੰ ਐਸਐਚਓ ਦਾ ਫੋਨ ਆ ਗਿਆ ਸਾਨੂੰ ਮੁੰਸ਼ੀ ਦਾ ਫੋਨ ਆ ਗਿਆ ਥਾਣੇ ਚੋਂ ਸਾਨੂੰ ਸੀ ਇੰਚਾਰਜ ਦਾ ਫੋਨ ਆ ਗਿਆ ਸਾਨੂੰ ਡੀਐਸਪੀ ਸੱਦੀ ਜਾਂਦਾ ਸਾਡੇ ਘਰੇ ਪੁਲਿਸ ਕਿੜਾ ਮਾਰ ਗਈ ਵੀ ਥਾਣੇ ਆਓ ਕਿਹੜੇ ਕਿਸੇ ਵੀ ਥਾਣੇ ਬੁਲਾਉਣ ਕਿਸੇ ਦਫ਼ਤਰ ਬੁਲਾਉਣ ਕਿਸੇ ਸੀ ਸਟਾਫ ਬੁਲਾਉਣ ਜਾਣਾ ਨਹੀਂ ਸਾਰੇ ਮੇਰਾ ਵੀਰੇ ਗੱਲ ਨੂੰ ਧਿਆਨ ਨਾਲ ਸੁਣ ਲਿਓ ਇਹ دہشت ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿਤੇ ਨਹੀਂ ਜਾਣਾ ਮੇਰਾ ਭਰਾ ਤੁਸੀਂ ਕੋਈ ਗੱਲ ਕਹੋ ਵੀ ਭਾਈ ਜੇ ਸਾਨੂੰ ਬੁਲਾਉਣਾ ਚਾਹੁੰਦੇ ਆ ਤਾਂ ਸਾਨੂੰ ਕੋਈ ਪ੍ਰਵਾਨਨਾ ਕੱਟ ਕੇ ਭੇਜੋ ਕੋਈ ਰੁਕਾ ਭੇਜੋ ਸੀ ਆ ਜਾਾਂਗੇ ਜੇ ਸਾਡੇ ਖਿਲਾਫ ਕੋਈ ਤੁਹਾਡੇ ਕੋਲੇ ਦਰਖਾਸਤ ਆਈ ਹੈ ਸਾਡੇ ਖਿਲਾਫ ਤੁਹਾਡੇ ਕੋਲ ਕੋਈ ਮੁਕੱਦਮਾ ਦਰਜ ਆ ਤੇ ਨਹੀਂ ਸਾਰੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ ਕਿਉਂਕਿ ਮੇਰੇ ਨਾਲ ਦੇ ਸਾਥੀਆਂ ਨਾਲ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਉਹਨਾਂ ਨੂੰ ਕਈ ਦਾ ਵਿਚਾਰੇ ਬਾਗ ਵੀ ਗਏ ਥਾਣੇ 'ਚ ਇਹਨਾਂ ਦੇ ਬਿਨਾ ਸੱਦੇ ਤੋਂ ਹੀ ਮਰੇਕ ਫੋਨ ਆਇਆ ਤੇ ਆਪਾਂ ਚੱਕ ਕੇ ਚਲੋ ਜੀ ਥਾਣੇ ਚ ਬੁਲਾਇਆ ਆਪਾਂ ਇਹਦੇ ਕੋਈ ਗੁਨਾਹ ਨਹੀਂ ਕੀਤਾ ਟਡਰ ਕਾ ਦਾ ਤੇ ਇਹ ਬੁਲਾਉਂਦੇ ਆ ਤਾਂ ਪੁੱਛ ਲਿਆ ਕਰੋ ਵੀ ਪਹਿ ਦੱਸੋ ਕੰਮ ਕੀ ਹੈ ਅਸੀਂ ਨਹੀਂ ਆਉਣਾ ਉੱਥੇ ਵਾਗ ਇੱਕ ਦੋ ਮੇਰੇ ਨਾਲ ਦੇ ਸਾਥੀ ਉੱਥੇ ਕਹਿੰਦੇ ਨੇ ਇਸ ਤਰ੍ਹਾਂ ਲਿਖੀ ਜਾਂਦੇ ਆ ਤੇਰੀ ਭੂਆ ਕਿੱਥੇ ਪਈ ਹੈ ਤੇਰੀ ਮਾਸੀਆਂ ਕਿੱਥੇ ਨੇ ਤੇਰੇ ਨਾਨਕੇ ਕਿੱਥੇ ਐ ਜਣੇ ਇਹ ਸਾਰਾ ਡਰ ਦਾ ਮਾਹੌਲ ਪੈਦਾ ਕਰਦੇ ਲੋਕ ਖਾਸ ਤੌਰ ਤੇ ਨੌਜਵਾਨੀ ਘਰਾਂ ਤੋਂ ਨਿਕਲਣਾ ਖੜ ਜੇ ਔਰ ਉਕਰ ਉਹ ਨਿਕਲੇ ਬਣਾ ਗੱਲ ਨਹੀਂ ਬਣਨੀ ਤੁਹਾਨੂੰ ਮੇਕੋ ਗੱਲ ਦੱਸ ਦਿੰਨਾ ਤਿਆਰ ਰਹੋ ਮੇਰਾ ਵੀਰ ਜਿਹੜਾ ਵੀ ਤੁਹਾਨੂੰ ਕੋਈ ਅਸੀਂ ਆਉਣ ਵਾਲੇ ਦਿਨ ਸੱਦਾ ਦੇਵਾਂਗੇ ਤੇ ਗੱਲ ਇੱਕ ਪਾਸੇ ਲਾ ਕੇ ਹਟਾਂਗੇ ਹੁਣ ਉਦੋਂ ਨਾ ਪੈਰ ਜੁੱਤੀ ਪਾਇਓ ਪਤਾ ਲੱਗ ਜੂਗਾ ਆਪਾਂ ਨੂੰ ਜਿਹੜਾ ਵੀ ਹੁਣ 2 ਘੰਟੇ ਜਾਂ ਹੋਰ ਘੰਟੇ ਜਾਂ 3 ਘੰਟੇ ਜੇ ਪਤਾ ਲੱਗੂਗਾ ਜਿਹੜੀ ਨਵੀਂ ਜਾਣਕਾਰੀ ਹੋਈ ਤੁਹਾਨੂੰ ਨਾਲ ਸਾਂਝੀ ਕਰ ਲਾਂਗੇ ਨਹੀਂ ਫਿਰ ਕੱਲ ਨੂੰ ਤੁਹਾਨੂੰ ਜੇ ਨਹੀਂ ਵੀ ਛੱਡਦੇ ਅੱਜ ਤਾਂ ਕੱਲ ਨੂੰ ਜਿਹੜਾ ਵੀ ਪ੍ਰੋਮ ਦੇਣਾ ਹੱਕ ਤੇ ਦਿਨ ਚ ਦੇਖ ਕੇ ਉਹ ਤੁਹਾਨੂੰ ਸਾਰਿਆਂ ਨਾਲ ਐ ਕਰਕੇ مشورہ ਤੇ ਨਾਲ ਤੇ ਬਾਕੀ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਸਾਰੀ ਅਗਲੀ ਜਿਹੜੀ ਰਣਨੀਤੀ ਉਹ ਲਿਖ ਦਿਆਂਗੇ। ਕੋਈ ਹੋਰ ਗੱਲਬਾਤ ਬਣੀ? 90 ਠੀਕ ਹੈ ਜੀ। ਕੱਲ ਤੁਹਾਡੇ ਨਾਲ ਦੁਬਾਰੇ ਆਪਾਂ ਕੱਲ ਦੀ بجائے ਜੇ ਅੱਜ ਛੱਡਦੇ ਆ ਤਾਂ ਅੱਜ ਹੀ ਤੁਹਾਨੂੰ ਪਤਾ ਹੀ ਲੱਗ ਜਾਣਾ। ਫਿਰ ਤਾਂ ਜੇਲ੍ਹ ਦੇ ਮੁਰੀ ਜਾਣਾ ਪੈਣਾ ਲੈਣ ਉੱਥੇ ਪਤਾ ਲੱਗ ਜਾਣਾ। ਜੇ ਨਹੀਂ ਕੋਈ ਅਜਿਹੀ ਗੱਲਬਾਤ ਹੁੰਦੀ ਤਾਂ ਕੱਲ ਨੂੰ ਜਿਹੜੀ ਨਵੀਂ ਜਾਣਕਾਰੀ ਹੈ ਜਨਾ ਮੈਂ ਕੋਈ ਵੀ ਅਗਲਾ ਫਾਰਮ ਦਿੱਤਾ ਜਾਣਾ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।